ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਇੱਕ ਵਨ ਵਾਈਜ਼। ਦੋਸਤੋ, ਬਹੁਤ ਸਾਰੇ ਲੋਕ ਆ ਜਿਹੜੇ ਕਿ ਤਾਪਮਾਨ ਦੇ ਹਿਸਾਬ ਨਾਲ ਐਕਸਪੈਰੀਮੈਂਟ ਕਰ ਰਹੇ ਆ ਅੰਡੇ ਵਾਲਾ। ਤੇ ਅੱਜ ਆਪਾਂ ਵੀ ਐਕਸਪੈਰੀਮੈਂਟ ਕਰਕੇ ਦੇਖਦੇ ਆਂ ਇਹ ਵੀ ਸੱਚਮੁੱਚ ਵੀ ਜਿਹੜਾ ਧੁੱਪ ਦੇ ਨਾਲ ਜਿਹੜੀ ਗਰਮੀ ਪੈ ਰਹੀ ਹੈ, ਵੀ ਉਹਦਾ ਜਿਹੜਾ ਕਾਰਨ ਆ, ਵੀ ਉਹਦਾ ਕੀ ਦੇਖਦੇ ਆਂ। ਦੇਖੋ, ਕਾਰਨ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਆਪਾਂ ਲੋਕ ਜ਼ਿਆਦਾ AC use ਕਰ ਰਹੇ ਆਂ ਤੇ ਜਿਹੜੇ ਆਪਾਂ ਦਰਖਤ ਆ, ਜਿਹੜੇ ਦਰਖਤ ਮੰਨ ਲਓ ਜ਼ਿਆਦਾ ਕੱਟੇ ਜਾ ਰਹੇ ਨੇ, ਹੈ ਨਾ, ਜਿਹਦੇ ਕਰਕੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਹੈ ਨਾ ਜੀ। ਤੇ ਕਿਤੇ ਨਾ ਕਿਤੇ ਮਨੁੱਖਤਾ ਵੀ ਇਸ ਚੀਜ਼ ਦਾ, ਮੰਨ ਲਓ ਇਸ ਜਿਹੜਾ ਆਪਾਂ ਨੂੰ ਨੁਕਸਾਨ ਹੋ ਰਿਹਾ, ਉਹਦੇ ਬਾਰੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮਨੁੱਖਤਾ ਦਾ ਸਭ ਤੋਂ ਵੱਡਾ ਹੱਥ ਹੈ, ਠੀਕ ਹੈ ਜੀ। ਤੇ ਇਹ ਜਿਹੜੀ ਵੀਡੀਓ ਹੈ, ਸਾਰੇ ਲੋਕ ਐਕਸਪੈਰੀਮੈਂਟ ਕਰ ਰਹੇ ਸੀਗੇ ਕਿ ਅੱਜ ਮੈਂ ਵੀ ਸੋਚਿਆ ਕਿ ਆਪਾਂ ਵੀਡੀਓ ਬਣਾ ਕੇ ਦੇਖਦੇ ਹਾਂ ਕਿ ਸੱਚੀ ਇਹਦੇ ਤੇ ਹੁੰਦਾ ਕਿ ਨਹੀਂ। ਆਜੋ ਦਿਖਾਉਂਦੇ ਹਾਂ ਤੁਹਾਨੂੰ। ਆਹ ਆਪਾਂ ਇੱਕ ਪਲੇਟ ਰੱਖੀ ਸੀਗੀ ਜਿਹੜੀ ਮੈਂ ਕਿਹਾ ਟੈਂਪਰੇਚਰ ਚੈੱਕ ਕਰਾਂਗੇ ਤੇ ਉਦੋਂ ਇਹਦੇ ਹਿਸਾਬ ਨਾਲ ਵੀ ਆਪਾਂ ਇਹਨੂੰ ਦੇਖਾਂਗੇ ਵੀ ਇਹ ਕਰਦਾ ਨਹੀਂ ਕੰਮ।
यहाँ पर अंडा बनाने वाले हैं। यहाँ पे बनने जा रहा है अंडा।
Oh my God.
ਕੋਈ ਨਹੀਂ ਚੱਲਣਾ।
ਸੌਰੀ, ਇਹਨੇ ਕੁਛ ਨਹੀਂ ਕਰਿਆ।